ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਵਾਰਡ ਨੰਬਰ ਇਕਵੰਜਾ ਵਿੱਚ ਪਹੁੰਚੇ ਆ, ਜਿੱਥੇ ਕਿ ਸਨੀ ਸਹੋਤਾ ਉਹਨੇ ਧਰਮ ਪਤਨੀ ਮੁਸਕਾਨ ਸਹੋਤਾ ਨੂੰ ਜਿਹੜੀ ਕਿ ਆਮ ਆਦਮੀ ਪਾਰਟੀ ਵੱਲੋਂ ਜਿਹੜੀ ਕਿ ਸੀਟ ਮਿਲੀ ਆ। ਤੁਸੀਂ ਦੇਖ ਸਕਦੇ ਹੋ ਸਨੀ ਸਹੋਤਾ ਵੱਲੋਂ ਜਿਹੜਾ ਕਿ ਚੋਣ ਪ੍ਰਚਾਰ ਕੀਤਾ ਜਾ ਰਿਹਾ ਵਾ ਤੇ ਗੱਲਬਾਤ ਵੀ ਕਰਾਂਗੇ ਸਨੀ ਸਹੋਤੇ ਨਾਲ। ਸਨੀ ਸਹੋਤਾ ਜੀ, ਅ, ਕਿਸ ਤਰ੍ਹਾਂ ਚੱਲ ਰਹੀ ਹੈ ਤੁਹਾਡੀ ਕੈਂਪੇਨ ਵਗੈਰਾ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਕੀ ਕਹਿਣਾ ਚਾਹੋਗੇ, ਆਮ ਆਦਮੀ ਪਾਰਟੀ ਨੂੰ ਕਿੰਨਾ ਭਰਵਾਂ ਹੁੰਗਾਰਾ ਮਿਲ ਰਿਹਾ?
ਅ, ਬਿਲਕੁਲ ਜੀ, ਮੈਂ ਤਾਂ ਪਹਿਲਾਂ ਆਪਣੇ ਬਹੁਤ ਹੀ ਸਤਿਕਾਰਯੋਗ ਸਾਡੇ ਸੀਐਮ ਭਗਵੰਤ ਮਾਨ ਸਾਹਿਬ ਦਾ ਬਹੁਤ ਹੀ ਧੰਨਵਾਦ ਕਰਨਾ ਚਾਹੁੰਦਾ ਕਿ ਜਿਨ੍ਹਾਂ ਨੇ ਨਿਮਾਣੇ ਜਿਹੇ ਨੂੰ ਇਹ ਟਿਕਟ ਬ- ਬਖਸ਼ ਕੇ ਇੰਨੀ ਹੌਲੀਆਂ ਉਮਰਾਂ 'ਚ, ਜਿੰਨੇ ਵੀ ਤੁਸੀਂ ਦੇਖਿਆ ਸੀ ਕਿ ਰੌਲਾ ਪਿਆ ਸੀ ਕਿ ਯਾਰ ਇਹਨਾਂ ਦੇ ਵਰਕਰਾਂ ਨੂੰ ਜਿਹੜੀਆਂ ਟਿਕਟਾਂ ਨਹੀਂ ਦਿੱਤੀਆਂ ਜਾਣੀਆਂ, ਔਰ ਬਹੁਤ ਮੈਂ ਧੰਨਵਾਦ ਕਰਦਾ ਆਪਣੇ ਸੀਐਮ ਸਾਹਿਬ ਦਾ ਔਰ ਸਾਡੇ ਸਤਿਕਾਰਯੋਗ ਸਾਡੇ ਐਮਐਲਏ ਸਾਹਿਬ ਅ, ਡਾਕਟਰ ਅਜੇ ਗੁਪਤਾ ਜੀ ਦਾ। ਤੇ ਜਿਸ ਤਰ੍ਹਾਂ ਤੁਸੀਂ ਦੇਖਿਆ ਹੀ ਹੈ ਕਿ ਕੰਮਾਂ ਦਾ ਜਿਹੜਾ ਹੈਗਾ ਵਾ, ਕਾਫੀ ਵੱਡੀ ਤਾਦਾਦ ਤੇ ਸਾਡੇ ਕੰਮ ਹੋਏ ਨੇ, ਪੰਜਾਬ ਸਰਕਾਰ ਨੇ ਕੀਤੇ ਵੀ ਹੈ।
ਤੇ ਮੈਨੂੰ ਦੱਸੋ, ਲੋਕਾਂ ਵਿੱਚ ਜਾ ਰਹੇ ਹੋ, ਲੋਕਾਂ ਵਿੱਚ ਕਿੰਨਾ ਕੁ ਭਰਵਾਂ ਹੁੰਗਾਰਾ ਮਿਲ ਰਿਹਾ ਵਾ ਤੇ ਕੀ ਕੀ ਲੋਕਾਂ ਨਾਲ ਵਾਅਦੇ ਕੀਤੇ ਜਾ ਰਹੇ ਨੇ? ਖਾਸ ਕਰਕੇ ਅਸੀਂ ਦੇਖਿਆ ਹਮੇਸ਼ਾ ਤੁਸੀਂ ਅ, ਜਿੱਥੇ ਇੱਕ ਵਧੀਆ ਨੇਤਾ ਬਣ ਰਹੇ ਹੋ, ਉੱਥੇ ਤੁਸੀਂ ਵਧੀਆ ਇਨਸਾਨ ਵੀ ਹੋ, ਕਿਉਂ ਅਸੀਂ ਦੇਖਿਆ ਅ, ਕੌਂਸਲਰ ਬਣਨ ਤੋਂ ਪਹਿਲਾਂ ਵੀ ਤੁਸੀਂ ਲੋਕਾਂ ਦੇ ਵਿੱਚ ਵਿਚਰੇ ਹੋ, ਲੋਕਾਂ ਨੇ ਬੜੇ ਕੰਮ ਕਰਾਏ ਨੇ, ਤੇ ਹੁਣ ਕਿਸ ਤਰ੍ਹਾਂ ਲੱਗ ਰਿਹਾ ਤੁਸੀਂ ਲੋਕਾਂ ਵਿੱਚ ਜਾਂਦੇ ਹੋ, ਲੋਕਾਂ ਵੱਲੋਂ ਕਿੰਨਾ ਕੁ ਭਰਵਾਂ ਹੁੰਗਾਰਾ ਮਿਲਿਆ ਤੁਹਾਨੂੰ?
ਆ ਬਿਲਕੁਲ ਜੀ, ਹੁੰਗਾਰੇ ਦੀ ਜੇ ਆਪਾਂ ਗੱਲ ਕਰੀਏ ਤੇ ਮੈਂ ਤੁਹਾਡੇ ਕੈਮਰਾਮੈਨ ਨੂੰ ਵੀ ਕਹਾਂਗਾ ਕਿ ਇੱਕ ਵਾਰੀ ਪਿੱਛੇ ਜਿੰਨੇ ਵੀ ਵੀਰ ਮੇਰੇ ਖੜੇ ਨੇ, ਵੇਖੋ, ਅੱਜ ਤੋਂ ਸਭ ਤੋਂ ਵੱਡੀ ਮੈਂ ਗ- ਅ, ਤੁਹਾਨੂੰ ਗੱਲ ਦੱਸ ਦਵਾਂ ਕਿ ਜਿੰਨੇ ਵੀ ਵੀਰ ਇਹ ਸਾਰੇ ਇਸ ਵਾਰਡ ਦੇ ਨੇ, ਸਭ ਤੋਂ ਵੱਡੀ ਗੱਲ ਵਾਰਡ ਨੰਬਰ ਇਕਵੰਜਾ ਦੇ ਨੇ, ਅ, ਸਾਰੇ ਮੇਰੇ ਵੀਰ ਵੱਡੇ ਨੇ, ਮੇਰੇ ਸਤਿਕਾਰਯੋਗ ਨੇ। ਜਿੰਨੇ ਜਿੰਨੇ ਵੀ ਵੀਰ ਮੇਰੇ ਇੱਥੇ ਇਸ ਟਾਈਮ ਤੁਹਾਡੇ ਨਾਲ ਤਸਵੀਰਾਂ 'ਚ ਦਿਖ ਰਹੇ ਹੋਣਗੇ, ਇਹ ਉਹ ਇਲਾਕੇ ਦੇ। ਸਭ ਤੋਂ ਵੱਡੀ ਗੱਲ ਹੈ ਕਿ ਮੈਂ ਇਸੇ ਪਿੰਡ ਦਾ ਅ, ਇਸੇ ਜ- ਪਿੰਡ ਦਾ ਮੇਰਾ ਜਨਮ ਹੈ, ਇਸੇ ਪਿੰਡ ਦਾ ਮੇਰਾ ਮੈਂ ਵੱਡਾ ਹੋਇਆ, ਇਸੇ ਪਿੰਡ ਦੇ ਅਗਾੜੀ ਮੇਰੇ ਬੱਚੇ ਹੈ, ਹਨਾ, ਇਸੇ ਪਿੰਡ ਦੇ ਮੇਰੇ ਅਗਲੇ ਪਿੰਡ 'ਚ ਮੇਰੇ ਸਹੁਰੇ ਹੈ। ਤੇ ਬਿਲਕੁਲ ਤੁਹਾਨੂੰ ਪਤਾ ਹੀ ਹੈ, ਜੇਕਰ ਮੇਰਾ ਕੋਈ ਅ, ਗਲਤ ਅ, ਸ਼ਤਾਬਦੀ ਹੋਵੇ ਜਾਂ ਇਸ ਤਰ੍ਹਾਂ ਦਾ ਕੋਈ ਹੋਵੇ ਤਾਂ ਮੇਰੇ ਖਿਆਲ ਨਾਲ ਲੋਕ ਮੇਰੇ ਨਾਲ ਨਾ ਚੱਲਣ।
ਸਰ ਜੀ, ਗੱਲ ਕਰੀਏ ਆਮ ਘਰਾਂ ਦੇ ਤੁਸੀਂ ਨੌਜਵਾਨ ਜੇ, ਤੁਹਾਡਾ ਕੋਈ ਪਿਛੋਕੜ ਨਹੀਂ ਹੈਗਾ ਖਾਸ ਕਰਕੇ ਰਾਜਨੀਤੀ ਵਿੱਚ, ਪਰ ਥੋੜ੍ਹੀ ਛੋਟੀ ਉਮਰੇ ਤੁਸੀਂ ਵਧੀਆ ਅ, ਮ- ਜਿਹੜੇ ਕਦਮ ਅੱਗੇ ਵਧਾਏ ਨੇ, ਵਧੀਆ ਉਲਾਂਘਾਂ ਕੀਤੀਆਂ ਨੇ, ਵੱਡੇ ਵੱਡੇ ਨੇਤਾ ਤੁਹਾਡਾ ਨਾਲ ਨਾਲ ਜੋੜਿਆ ਜਾਂਦਾ ਵਾ। ਕਿਸ ਤਰ੍ਹਾਂ ਦੇਖਦੇ ਹੋ ਇਹ ਚੀਜ਼ ਨੂੰ ਲੈ ਕੇ? ਕਿਉਂ ਪਿਛੋਕੜ ਮੈਂ ਜਿਵੇਂ ਗੱਲ ਕੀਤੀ ਤੁਹਾਡਾ ਬਿਲਕੁਲ ਰਾਜਨੀਤੀ 'ਚ ਨਹੀਂ ਹੈਗਾ, ਆਮ ਘਰਾਂ ਦੇ ਤੁਸੀਂ ਰਹਿਣ ਵਾਲੇ ਨੌਜਵਾਨ ਜੋ, ਕੀ ਕਹਿਣਾ ਚਾਹੋਗੇ ਇੱਥੇ?
ਆ ਬਿਲਕੁਲ ਜੀ, ਮੈਂ ਇੱਕ ਗੱਲ ਇੱਥੇ ਬਹੁਤ ਵਧੀਆ ਹਰਜੀਤ ਜੀ ਤੁਹਾਡਾ ਸਵਾਲ ਹੈਗਾ ਵਾ, ਜਿੱਥੇ ਪਹਿਲਾਂ ਮੈਂ ਸਭ ਤੋਂ ਜ਼ਿਆਦਾ ਮੈਂ ਧੰਨਵਾਦ ਕਰਨਾ ਚਾਹੁੰਦਾ ਆਪਣਾ ਆਮ ਆਦਮੀ ਪਾਰਟੀ ਦਾ, ਜਿਹਦੀ ਮੇਰੀ ਪਾਰਟੀ ਹੈ, ਕਿ ਸਾਨੂੰ ਪਾਰਟੀ ਉਹ ਚੁਣਨ ਨੂੰ ਮਿਲੀ ਹੈ ਕਿ ਜਿੱਥੇ ਇੱਕ ਆਮ ਘਰਾਂ ਦੇ ਮੁੰਡਿਆਂ ਨੂੰ ਮੌਕੇ ਮਿਲੇ ਆ। ਤੁਸੀਂ ਦੇਖਿਆ ਕਿ ਸਾਡੇ ਐਮਐਲਏ ਸਾਹਿਬ ਵੀ ਸੀ ਜਿਹੜੇ, ਜਾਂ ਸਾਡੇ ਮੰਤਰੀ ਸਾਹਿਬ ਵੀ ਸੀ ਜਿਹੜੇ, ਜਿੰਨੇ ਵੀ ਹੈਗੇ ਨੇ, ਬਿਲਕੁਲ ਤੁਸੀਂ ਦੇਖ ਲਿਓ ਕਿ ਉਹਨਾਂ ਦੇ ਰਾਜਨੀਤੀ ਦੇ ਨਾਲ ਬਿਲਕੁਲ ਪਿਛੋਕੜ ਦੀ ਜੇ ਆਪਾਂ ਗੱਲ ਕਰੀਏ ਤੇ ਰਾਜਨੀਤੀ ਦੇ ਵਿੱਚ ਬਿਲਕੁਲ ਸਹੀ ਗੱਲ ਹੈ ਕਿ ਸਾਡੇ ਪਿਛੋਕੜ ਦੇ ਵਿੱਚ ਕੋਈ ਵੀ ਰਾਜਨੀਤਿਕ ਦਾ ਇਸ ਤਰ੍ਹਾਂ ਸਟੈਪ ਨਹੀਂ ਸੀ, ਪਰ ਮੇਰੇ ਮੇਰਾ ਸ਼ੁਰੂ ਤੋਂ ਹੀ ਇੱਕ ਸ਼ੌਂਕ ਰਿਹਾ ਕਿ ਮੈਂ ਲੋਕਾਂ ਦੀ ਸੇਵਾ ਕਰਾਂ, ਲੋਕਾਂ ਦੇ ਕੰਮ ਕਰਾਂ। ਤੁਸੀਂ ਆਮ ਹੀ ਮੇਰੇ ਇਲਾਕੇ ਦੇ ਜਿੰਨੇ ਵੀ ਲੋਕ ਨੇ, ਸੰਘਰਸ਼ ਕਿੰਨਾ ਤੁਹਾਡੇ ਵੀਰ ਨੇ, ਤੁਹਾਨੂੰ ਵੀ ਪਤਾ, ਪੱਤਰਕਾਰੀ ਦੇ ਵਿੱਚ ਵੀ ਜੇ ਮੈਂ ਰਿਹਾ ਤਾਂ ਉਹਦੇ ਵਿੱਚ ਵੀ ਸੰਘਰਸ਼ ਲੋਕਾਂ ਨਾਲ ਕਰਕੇ ਮੈਂ ਲੜਦਾ ਰਿਹਾ।
ਔਰ ਜਿਹੜਾ ਲੋਕਾਂ ਦਾ ਪਿਆਰ ਹੈ ਇਸ ਟਾਈਮ ਮੈਨੂੰ ਬਹੁਤ ਜ਼ਿਆਦਾ ਮਿਲ ਰਿਹਾ, ਮੈਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ ਔਰ ਖਾਸ ਕਰਕੇ ਆਪਣੀ ਪੰਜਾਬ ਸਰਕਾਰ ਦਾ।
ਤੇ ਗੱਲ ਕਰੀਏ ਸੰਨੀ ਜੀ, ਅ, ਲੋਕਾਂ ਵਿੱਚ ਵਿਚਰੇ ਹੋ, ਲੋਕਾਂ ਦਾ ਨੇਤਾ ਬਣ ਕੇ ਲੋਕਾਂ ਸਾਹਮਣੇ ਆਏ ਹੋ ਕਿ ਲੋਕਾਂ ਦਾ ਬੇਟਾ ਬਣ ਕੇ ਸਾਹਮਣੇ ਆਏ ਹੋ?
ਨਹੀਂ ਜੀ, ਨਹੀਂ ਨਹੀਂ ਜੀ, ਬਿਲਕੁਲ ਅ, ਇਸ ਤਰ੍ਹਾਂ ਦੀ ਕੋਈ ਵੀ ਗੱਲ ਨਹੀਂ ਹੋਏਗੀ। ਜਿੰਨੇ ਵੀ ਮੇਰੇ ਭਰਾ ਜਿਨ੍ਹਾਂ ਨੂੰ ਮੇਰੇ ਜਿਨ੍ਹਾਂ ਨੇ ਮੇਰੇ ਤੇ ਮਾਣ ਕੀਤਾ, ਸਭ ਤੋਂ ਵੱਡੀ ਗੱਲ ਅੱਜ ਤੁਸੀਂ ਦੇਖੋ ਕਿ ਲੀਡਰਾਂ ਦੇ ਨਾਲ ਮੈਂ ਅੱਜ ਵੀ ਦੇਖਦਾ ਪਿਆ ਸੀ, ਅ, ਮੈਂ ਉਹਨਾਂ ਦਾ ਨਾਮ ਨਹੀਂ ਲਵਾਂਗਾ, ਕਾਫੀ ਅ, ਅ, ਲੀਡਰ ਵੱਡੇ ਨੇ, ਪਰ ਜਦੋਂ ਵੀ ਸਾਡੀਆਂ ਉਹਨਾਂ ਦੇ ਸਾਹਮਣੇ ਗੱਡੀਆਂ ਜਾਂਦੀਆਂ ਜਾਂ ਕ੍ਰੋਸ ਤੇ ਹੁੰਦੀਆਂ ਹੀ ਹੈ ਤੇ ਉਹਨਾਂ ਦੇ ਮੂੰਹ ਸਾਨੂੰ ਵੇਖ ਕੇ ਨੀਚੇ ਹੋ ਸਕਦੇ। ਤੁਸੀਂ ਦੇਖਦੇ ਹੋ ਵੱਡੇ ਦੋ ਹਜ਼ਾਰ ਬਾਈ ਚ ਵੀ ਜਿਹੜੇ ਵੱਡੇ ਵੱਡੇ ਥੰਮ ਸੀ ਜਿਹੜੇ, ਉਹ ਸਾਡੀ ਸਰਕਾਰ ਨੇ ਇਹਨਾਂ ਲੋਕਾਂ ਦੇ ਪਿਆਰ ਨਾਲ, ਸਰਕਾਰਾਂ ਤੇ ਤਦ ਹੀ ਬਣਦੀਆਂ ਨਾ ਜੇ ਲੋਕਾਂ ਦਾ ਪਿਆਰ ਹੋਵੇ ਤਾਂ, ਇਹਨਾਂ ਦਾ ਇੰਨਾ ਕੁ ਪਿਆਰ ਦੋ ਹਜ਼ਾਰ ਬਾਈ ਚ ਵੀ ਮਿਲਿਆ ਔਰ ਅੱਜ ਵੀ ਮਿਲ ਰਿਹਾ। ਕਾਫੀ ਅ, ਵੱਡੀ ਦੇ ਆਧਾਰ ਤੇ ਜਿਹੜਾ ਲੋਕਾਂ ਦਾ ਪਿਆਰ ਹੈ ਉਹ ਸਾਨੂੰ ਮਿਲ ਰਿਹਾ। ਅਸੀਂ ਲੋਕਾਂ ਦੇ ਵੀ ਖਾਸ ਕਰਕੇ ਮੈਂ ਨੇਤਾ ਬਣ ਕੇ ਵੀ ਇਸ, ਮੈਂ ਤਾਂ ਹੈਗਾ ਹੀ ਇੱਥੋਂ ਦਾ ਬੇਟਾ ਵਾਂ ਤੇ ਮੈਂ ਕਦੀ ਵੀ ਇੱਥੇ ਨੇਤਾ ਨਹੀਂ ਬਣ ਸਕਦਾ। ਅੱਜ ਵੀ ਤੁਸੀਂ ਦੇਖੋ ਕਿ ਜਿੰਨੇ ਵੀ ਭਰਾ ਮੇਰੇ ਹੁਣੇ ਹੁਣੇ ਮੈਨੂੰ ਅ, ਸੁਣਨ ਨੂੰ ਵੀ ਮਿਲਿਆ ਕਿ ਸਾਡੇ ਇੱਕ ਭਰਾ ਸੀ, ਉਹਨਾਂ ਮੇਰੇ ਵਾਸਤੇ ਸਪੈਸ਼ਲ ਜਿਹੜੀ ਅਰਦਾਸ ਹੈ ਉਹ ਕੀਤੀ ਆ ਵਾਹਿਗੁਰੂ ਦੇ ਅਗਾੜੀ ਕਿ ਅਸੀਂ ਜਦੋਂ ਵੀ ਜਿੱਤਦੇ ਹਾਂ ਅਸੀਂ ਉੱਥੇ ਜ਼ਰੂਰ ਮੱਥਾ, ਔਰ ਮੈਂ ਉਹ ਭਰਾ ਨੂੰ ਵੀ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਉਹ ਜ਼ਰੂਰ ਭਰਾਵਾਂ ਨਾਲ ਵੀ ਅਸੀਂ ਜ਼ਰੂਰ ਜਿੱਥੇ ਵੀ ਉਹਨਾਂ ਨੇ ਸੁੱਖਨਾ ਸੁੱਖੀ ਅਸੀਂ ਉੱਥੇ ਵੀ ਮੱਥਾ ਟੇਕਣ ਜਾਵਾਂਗੇ।
ਸੰਨੀ ਜੀ, ਗੱਲ ਕਰੀਏ ਮੁਕਾਬਲਾ ਕਿਹਦੇ ਨਾਲ ਆ? ਅਸੀਂ ਦੇਖਿਆ ਸਾਰੀਆਂ ਪਾਰਟੀਆਂ ਪੱਬਾਂ ਭਾਰ ਆ, ਹਰ ਕੋਈ ਪਾਰਟੀ ਦਾਅਵੇਦਾਰੀ ਕਰ ਰਹੀ ਹੈ ਵੀ ਇਸ ਵਾਰਡ ਵਿੱਚ ਸਾਡਾ ਕੌਂਸਲਰ ਬਣੂਗਾ, ਪਰ ਤੁਹਾਡੀ ਸਰਕਾਰ ਆ, ਪੰਜਾਬ ਸਰਕਾਰ ਆਮ ਆਦਮੀ ਪਾਰਟੀ ਦੀ ਆ, ਕਿਸ ਨੂੰ ਦੇਖਦੇ ਹੋ, ਮੁਕਾਬਲਾ ਕਿਹਦੇ ਨਾਲ ਤੁਹਾਡਾ ਜਿਹੜਾ ਹੈਗਾ ਵਾ, ਟੱਕਰ ਕਿਹਦੇ ਨਾਲ ਤੁਹਾਡੀ?
ਮੈਂ ਇੱਕ ਗੱਲ ਹਰਜੀਤ ਜੀ ਤੁਹਾਨੂੰ ਦੱਸਦਾ ਕਿ ਇਹ ਟੱਕਰ ਮੈਨੂੰ ਨਹੀਂ ਲੱਗਦੀ ਕਿਸੇ ਨਾਲ ਵੀ ਹੋਏਗੀ। ਪੰਜਾਬ ਸਰਕਾਰ ਨੂੰ ਤੁਸੀਂ ਦੇਖ ਹੀ ਲਿਆ ਦੋ ਹਜ਼ਾਰ, ਜੇ ਟੱਕਰ ਦੀ ਆਪਾਂ ਗੱਲ ਕਰੀਏ ਤਾਂ ਆਮ ਹੀ ਝੰਡਿਆਂ ਨਾਲ ਵੋਟਾਂ ਪੈਂਦੀਆਂ ਹੁੰਦੀਆਂ ਜਾਂ ਵੋਟਾਂ ਨਾਲ ਵੋਟਾਂ ਪੈਂਦੀਆਂ ਹੁੰਦੀਆਂ ਜਾਂ ਕਿਸੇ ਨੂੰ ਧਮਕਾ ਕੇ ਵੋਟਾਂ ਪੈਂਦੀਆਂ ਹੁੰਦੀਆਂ। ਤਾਂ ਮੇਰੇ ਖਿਆਲ ਨਾਲ ਅੱਜ ਵੀ ਮੇਰੇ ਕਈ ਯਾਰ ਦੋਸਤ ਹੈਗੇ ਨੇ ਜਿਨ੍ਹਾਂ ਨੂੰ ਅੱਜ ਵੀ ਥਰਡ ਕੀਤਾ ਗਿਆ, ਪਹਿਲੇ ਵੀ ਥਰਡ ਕੀਤਾ ਜਾਂਦਾ ਸੀ, ਪਰ ਹੁਣ ਤੁਸੀਂ ਆਮ ਆਦਮੀ ਪਾਰਟੀ ਦਾ ਜੇ ਆਪਾਂ ਗੱਲ ਕਰੀਏ ਕਿ ਸਾਡੇ ਵੱਲੋਂ ਜੇ ਕੋਈ ਵੀ ਹੱਥ ਖੜਾ ਕਰਕੇ ਇੱਥੋਂ ਕਹਿ ਦੇ ਕਿ ਅਸੀਂ ਕਿਸੇ ਨੂੰ ਧਮਕਾਇਆ ਜਾਂ ਛੁਡਾਇਆ ਕਿਸੇ ਵੀ ਤਰ੍ਹਾਂ ਦਾ, ਨਾ ਹੀ ਸਾਡੇ ਕੋਲ ਗਲਤ ਰਾਜਨੀਤੀ ਹੁੰਦੀ ਹੈ ਕਿ ਇਹਨਾਂ ਦੇ ਪਰਚਾ ਕਰਾ ਦਿਓ, ਇਹਨਾਂ ਦੇ ਉਹ- ਉਹਨਾਂ ਦੇ ਸਮਿਆਂ ਤੇ ਹੋਈਆਂ, ਅਸੀਂ ਵੀ ਤਸ ਸ਼ਹਿ ਨੇ ਉਹਨਾਂ ਦੇ, ਅਸੀਂ ਵੀ ਜੇਲ੍ਹਾਂ ਭੁਗਤੀਆਂ ਨੇ। ਉਸ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਸਾਡੇ ਵਰਗੇ ਕਦੀ ਤੁਸੀਂ ਕੈਂਡੀਡੇਟ ਜਾਂ ਆਮ ਘਰਾਂ ਦੇ ਲੜਕੇ ਜਾਂ ਅ, ਇੰਨੀ ਛੋਟੀ ਉਮਰ 'ਚ ਇੰਨਾ ਵੱਡਾ ਰੱਬ ਨੇ ਸਾਥ ਦਿੱਤਾ, ਸਰਕਾਰਾਂ ਨੇ ਸਾਥ ਦਿੱਤਾ, ਔਰ ਬਿਲਕੁਲ ਸਰਕਾਰਾਂ ਦਾ ਵੀ ਅਸੀਂ ਬਹੁਤ ਬਹੁਤ ਧੰਨ ਕਰਦੇ ਹਾਂ ਉਸ ਪਰਮਾਤਮਾ ਦਾ। ਬਿਲਕੁਲ ਬਿਲਕੁਲ।
ਲੱਗਦਾ ਵੀ ਵਿਰੋਧੀਆਂ ਦੀ ਨੀਂਦਾਂ ਜਿਹੜੀਆਂ ਹਰਾਮ ਕੀਤੀਆਂ ਹੋਈਆਂ, ਜਿੱਥੋਂ ਸੰਨੀ ਸਹੋਤਾ ਆਪਣਾ ਕਾਫਲਾ ਲੈ ਕੇ ਲੰਘਦਾ ਵਾ ਤੇ ਲੱਗਦਾ ਵੀ ਵਿਰੋਧੀਆਂ ਦੀ ਨੀਂਦਾਂ ਜਿਹੜੀਆਂ ਹਰਾਮ ਹੋ ਗਈਆਂ ਨੇ ਵੀ ਸ- ਸੰਨੀ ਸਹੋਤਾ ਅ, ਇੱਥੋਂ ਰਹਿਣ ਵਾਲਾ ਜਿਹੜਾ ਬੱਚਾ ਵਾ, ਇੱਕ ਆਮ ਘਰਾਂ ਦਾ ਨੌਜਵਾਨ ਆ, ਅੱਜ ਐਡਾ ਵੱਡਾ ਕਾਫਲਾ ਲੈ ਕੇ ਲੰਘਦਾ ਵਾ, ਲੋਕ ਪਿੱਛੇ ਮੁੜ ਮੁੜ ਦੇਖਦੇ ਨੇ ਵੀ ਸੰਨੀ ਸਹੋਤਾ ਦਾ ਇੰਨਾ ਵੱਡੀ ਕਾਮਯਾਬੀ ਆ। ਕੀ ਕਹਿਣਾ ਚਾਹੋਗੇ ਕਿ ਲੱਗਦਾ ਵੀ ਵਿਰੋਧੀਆਂ ਜਿਹੜੀਆਂ ਨੀਂਦਾਂ ਹਰਾਮ ਹੋ ਗਈਆਂ ਕਿਤੇ?
ਅ, ਮੈਂ ਔਨ ਰਾਈ ਔਨ ਕੈਮਰਾ ਵੀ ਇਹ ਗੱਲ ਰਿਕਾਰਡ 'ਚ ਵੀ ਤੁਹਾਡੇ ਕਹਿ ਰਿਹਾ ਹਾਂ ਕਿ ਜਦੋਂ ਜਿੰਨੀ ਦੇਰ ਮੈਨੂੰ ਟਿਕਟ ਨਹੀਂ ਸੀ ਮਿਲੀ, ਇਹ ਗੱਲ ਸੱਚ ਹੈ ਹਰਜੀਤ ਜੀ, ਮੈਂ ਤੁਹਾਨੂੰ ਵੀ ਦੱਸਣਾ ਚਾਹਾਂਗਾ ਕਿ ਬਿਲਕੁਲ ਸੱਚ ਗੱਲ ਹੈ। ਦਸ ਦਿਨ ਪਹਿਲੇ ਜਿੱਦਣ ਦਸ ਤਰੀਕ ਤੇ ਮੇਰੇ ਖਿਆਲ ਨਾਲ ਦਸ ਗਿਆਰਾਂ ਨੂੰ ਟਿਕਟਾਂ ਲਾਂਚ ਹੋਈਆਂ, ਇਸ ਤੋਂ ਪਹਿਲੇ ਮੈਨੂੰ ਕਾਲ ਵੀ ਆਈਆਂ, ਉਹ ਮੇਰੇ ਘਰੇ ਵੀ ਆਂਦੇ, ਘਰੇ ਆਣ ਕੇ ਭਰਾ ਆਫਰਾਂ ਵੀ ਦਿੱਤੀਆਂ ਕਿ ਤੈਨੂੰ ਟਿਕਟ ਦੇ ਦਿੰਦੇ ਆ ਜਾਂ ਇਸ ਤਰ੍ਹਾਂ ਕਰ ਦਿੰਦੇ ਆ, ਤੇ ਭਰਾ ਨਹੀਂ ਡੋਲਿਆ। ਭਰਾ ਨੂੰ ਇੱਕੋ ਵਿਸ਼ਵਾਸ ਸੀ ਕਿ ਮੈਂ ਪਾਰਟੀ ਜਿਹਦੇ ਨਾਲ ਚੱਲਿਆ ਉਹਦੇ ਨਾਲ ਹੀ ਚੱਲਾਂਗਾ, ਚਾਹੇ ਮੈਨੂੰ ਟਿਕਟ ਮਿਲਦੀ ਹੈ ਜਾਂ ਨਹੀਂ ਮਿਲਦੀ, ਪਰ ਚੱਲਾਂਗਾ ਪਾਰਟੀ ਨਾਲ, ਕਦੀ ਵੀ ਆਜ਼ਾਦ ਨਾ। ਤੇ ਮੈਂ ਆਜ਼ਾਦ ਹੁਣ ਵੀ ਅਸੀਂ ਆਪਣੇ ਐਮਐਲਏ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਪੰਜਾਬ ਸਰਕਾਰ ਦਾ ਵੀ ਧੰਨਵਾਦ ਕਰਦੇ ਹਾਂ, ਖਾਸ ਕਰਕੇ ਮੰਤਰੀ ਕੁਲਦੀਪ ਸਿੰਘ ਧਾਰੀਵਾਲ ਜੀ ਦਾ, ਜਿਨ੍ਹਾਂ ਨੇ ਇੰਨਾ ਮਾਣ ਬਖਸ਼ਿਆ। ਰਾਤੀ ਵੀ ਮੇਰੀ ਮੀਟਿੰਗ 'ਚ ਆਈ ਸੀ ਔਰ ਸਭ ਤੋਂ ਵੱਡੀ ਗੱਲ ਹੈ ਕਿ ਉਹਨਾਂ ਸਪੈਸ਼ਲ ਤੌਰ ਤੇ ਸਪੈਸ਼ਲ ਤੌਰ ਤੇ ਇਹ ਗੱਲ ਕਹੀ ਸੀ ਕਿ ਮੈਂ ਸਨੀ ਸਹੋਤੇ ਵਰਗਾ ਯੋਧਾ ਅੱਜ ਤੱਕ ਨਹੀਂ ਜ਼ਿੰਦਗੀ 'ਚ ਦੇਖਿਆ। ਔਰ ਮੇਰੇ ਵਾਸਤੇ ਮੇਰੇ ਵਾਸਤੇ
ਸਨੀ ਸਹੋਤਾ ਜੀ
ਛੋਟੇ ਮੇਰੇ ਛੋਟੇ ਜਿਹੇ ਪਰਿਵਾਰ ਵਾਸਤੇ ਜਾਂ ਮੇਰੇ, ਮੈਂ ਉਹਨਾਂ ਦਾ ਵੀ thanks ਕਰਦਾ ਔਰ ਖਾਸ ਕਰਕੇ ਆਪਣੀ ਪੰਜਾਬ ਸਰਕਾਰ ਦਾ ਕਿ ਜਿਨ੍ਹਾਂ ਨੇ ਇੰਨੇ ਛੋਟੇ ਛੋਟੇ ਘਰਾਂ ਚੋਂ ਇੰਨੇ ਮੁੰਡੇ ਲੈ ਕੇ, ਹੁਣ ਦੇਖੋ ਸਾਡੇ ਐਮਐਲਏ ਨੇ ਜਿਹੜੇ ਕੋਈ ਮੋਬਾਈਲਾਂ ਦਾ ਕੰਮ ਕਰਦਾ ਕੋਈ, ਮੈਂ ਵੀ ਇੱਕ ਜਰਨਲਿਸਟ ਵੀ ਰਿਹਾ ਔਰ ਮੇਰਾ ਖਾਸ ਕਰਕੇ ਜਿਹੜਾ ਇੱਥੇ ਨਾਂ ਬਣਿਆ ਉਹ ਡੀਜੇ ਦੀ ਲਾਈਨ ਤੋਂ ਬਣਿਆ। ਮੈਂ ਇੱਕ ਡੀਜੇ ਲਾਈਨ 'ਚੋਂ ਕੰਮ ਕਰਦਾ ਸੀ ਔਰ ਮੇਰੇ ਨਾਲ ਕਾਫੀ ਭਰਾ ਵੀ ਇੱਥੋਂ ਜੁੜੇ ਹੋਏ ਸੀ ਔਰ ਇਸੇ ਦਾ ਹੀ ਮੈਂ ਇੱਥੋਂ ਦਾ ਹੀ ਮੈਂ ਰਹਿਣ ਵਾਲਾ, ਇੱਥੋਂ ਹੀ ਮੈਨੂੰ ਟਿਕਟ ਦਿੱਤੀ ਗਈ।
ਲੱਗਦਾ ਸੰਨੀ ਜੀ ਕਿ ਫਿਰ ਝਾੜੂ ਪੂਰਾ ਫਿਰ ਜਾਊਗਾ, ਲਾਗੇ ਜਾ ਕੇ ਕੋਈ ਲੱਭੂਗਾ ਨਹੀਂ, ਸਿਰਫ ਝਾੜੂ ਝਾੜੂ ਹੋਊ ਸਾਰੇ ਬੰਨੇ।
ਬਿਲਕੁਲ ਜੀ ਬਿਲਕੁਲ, ਇੱਕੋ ਹੀ ਨਾਰਾ ਵਾ ਸਾਡਾ, ਭਗਵੰਤ ਮਾਨ ਸਾਡਾ ਹੀਰੋ ਹੈ, ਬਿਜਲੀ ਦਾ ਬਿੱਲ ਜ਼ੀਰੋ ਹੈ। ਤੇ ਇਹੀ ਨਾਰਾ ਆਪਾਂ ਲੈ ਕੇ ਚੱਲੇ ਹਾਂ ਆਪਣੇ ਸੀਐਮ ਸਾਹਿਬ ਵਾਸਤੇ ਔਰ ਆਪਣੇ ਐਮਐਲਏ ਸਾਹਿਬ ਵਾਸਤੇ ਕਿ ਜੇਕਰ ਅਸੀਂ ਕੰਮ ਕੀਤੇ ਆ ਜਾਂ ਕਰਵਾਏ ਆ, ਔਰ ਸਭ ਤੋਂ ਵੱਡੀ ਹੈ ਇਸ ਇਲਾਕੇ ਦੇ ਜਿਹੜੇ ਜਿਹੜੇ ਵਿੱਚ ਕੰਮ ਹੋਏ ਆ ਸਾਡੇ, ਬਿਲਕੁਲ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਚੰਦ ਹਾਲੇ ਦੋ ਸਾਲ ਹੋਏ ਸਾਡੀ ਸਰਕਾਰ ਨੂੰ। ਆ ਬਿਲਡਿੰਗ, ਉਹ ਕਹਿੰਦੇ ਕਿ ਬਿਲਡਿੰਗਾਂ ਨੂੰ ਰੰਗ ਕਰਕੇ ਇਹਨਾਂ ਨੇ ਦੇਤਾ। ਆ ਬਿਲਡਿੰਗ ਮੈਂ ਤੁਹਾਨੂੰ ਦੱਸਦਾ ਕਿ ਇਹ ਬਿਲਕੁਲ ਨਵੀਂ ਨਕੋਰ ਖੜੀ ਹੋ ਕੇ ਉਹਨਾਂ ਨੇ ਕੀ ਹੁੰਦਾ ਵਾ ਕਿ ਇਹਨਾਂ ਨੂੰ ਪੇਂਟ ਕਰਤਾ ਜੀ, ਪੇਂਟ ਕਰਕੇ ਮਤਲਬ ਇਹਨਾਂ ਨੂੰ ਦੱਸਤਾ। ਔਰ ਬਿਲਕੁਲ ਤੁਸੀਂ ਤਸਵੀਰਾਂ 'ਚ ਵੀ ਦਿਖਾ ਸਕਦੇ ਹੋ ਕਿ ਬਿਲਕੁਲ ਇੱਕਦਮ ਨਵੀਂ ਬਿਲਡਿੰਗ ਖੜੀ ਕੀਤੀ ਹੈ ਸਾਡੀ ਭਗਵੰਤ ਮਾਨ ਸਾਹਿਬ। ਔਰ ਬਹੁਤ ਜਲਦ ਅਸੀਂ ਜਿਹੜਾ ਭੈਣਾਂ ਨਾਲ ਆਪਣੀਆਂ ਨਾਲ ਵਾਅਦਾ ਕੀਤਾ ਸੀ, ਮੇਰੇ ਖਿਆਲ ਨਾਲ ਉਹ ਵੀ ਬਹੁਤ ਜਲਦ ਪੂਰਾ ਹੋਣ ਵਾਲਾ ਵਾ। ਉਹਨਾਂ ਦਾ ਵੀ ਇਸ ਕਰਕੇ ਭੈਣਾਂ ਦਾ ਵੀ ਇੰਤਜ਼ਾਰ ਹੋਏਗਾ ਕਾਫੀਆਂ ਨੂੰ, ਉਹਨਾਂ ਦਾ ਵੀ ਬਹੁਤ ਜਲਦ ਅਸੀਂ ਜਿਹੜਾ ਹੋਰ ਤੁਹਾਨੂੰ ਕੰਮਾਂ ਦੀ ਗੱਲ ਕਰੀਏ ਤੇ ਇਸ ਇਲਾਕੇ ਦੇ ਵਿੱਚ ਮੇਨ ਸੜਕ ਦੀ ਬੜੀ, ਇਲਾਕੇ ਵਾਲੇ ਹੈਗੇ ਨੇ, ਮੇਨ ਸੜਕ ਦੀ ਬੜੀ ਪ੍ਰੋਬਲਮ ਸੀ, ਮੇਨ ਸੜਕ ਬਣਵਾ ਕੇ ਦਿੱਤੀ ਹੈ ਟੋਟਲੀ। ਫਤਾਹਪੁਰ ਤੋਂ ਪ੍ਰੀਤ ਐਵਨਿਊ ਲੈ ਕੇ ਫਤਿਹ ਸਿੰਘ ਕਲੋਨੀ ਤੱਕ ਸਾਰੀ ਸੜਕ ਬਣੀ ਹੋਈ ਹੈ ਅਨਗੜ੍ਹ ਤੱਕ। ਔਰ ਅੱਗੇ ਆਪਾਂ ਚੱਲੀਏ ਪ੍ਰੀਤ ਐਵਨਿਊ ਦੇ ਵਿੱਚ ਟਰਾਂਸਫਾਰਮ ਦੀ ਬੜੀ ਕਿੱਲਤ ਹੈਗੀ ਸੀ ਉੱਥੇ, ਕਿਉਂਕਿ ਨਵੀਆਂ ਕਲੋਨੀਆਂ ਕੱਟੀਆਂ ਗਈਆਂ ਸੀ। ਜਦੋਂ ਵੀ ਅਫਸਰਾਂ ਨੂੰ ਅਸੀਂ ਗੱਲ ਕਰਦੇ ਸਾਂ ਤੇ ਉਹ ਸਾਨੂੰ ਇੱਕੋ ਗੱਲ ਕਹਿੰਦੇ ਸੀ ਕਿ ਇਹ ਪ੍ਰਾਈਵੇਟ ਕਲੋਨੀ ਹੈ। ਫਿਰ ਅਸੀਂ ਉਹਨਾਂ ਨਾਲ ਅਫਸਰਾਂ ਨਾਲ ਵੀ ਗੱਲ ਕਰਦੇ ਹਾਂ ਕਿ ਇਹ ਪ੍ਰਾਈਵੇਟ ਦੇ ਵਿੱਚ ਲੋਕ ਹੀ ਰਹਿੰਦੇ ਆ, ਲੋਕਾਂ ਨੇ ਹੀ ਰਹਿਣਾ ਇੱਥੇ ਆਣ ਕੇ। ਜੇਕਰ ਉਹ ਕਲੋਨੀ ਪ੍ਰਾਈਵੇਟ ਹੈ, ਉਹਨਾਂ ਦੀਆਂ ਵੋਟਾਂ ਤੇ ਹੈਗੀਆਂ, ਵੋਟਾਂ ਮੰਗਣ ਤੇ ਅਸੀਂ ਜਾਂਦੇ ਹਾਂ, ਲੇਕਿਨ ਇਸ ਤਰ੍ਹਾਂ ਦਾ ਕਦੀ ਵੀ ਨਹੀਂ ਆ ਨਿਜ ਮਤਲਬ ਇਸ ਤਰ੍ਹਾਂ ਦੀ ਸੋਚ ਕਦੀ ਨਹੀਂ ਰੱਖੀ ਕਿ ਉਹ ਬਾਹਰ ਦੇ ਆ।
ਸੰਨੀ ਜੀ, ਲਾਸਟ ਸਵਾਲ ਮੇਰਾ ਜੀ, ਇੱਕੀ ਤਰੀਕ ਹੈ, ਇੱਕੀ ਤਰੀਕ ਵਾਲੇ ਦਿਨ ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਤੁਹਾਡਾ ਇੱਕ ਜਿਹੜਾ ਵੋਟ ਕੀਮਤੀ ਆ, ਸਰਕਾਰਾਂ ਬਣਾ ਵੀ ਦਿੰਦਾ, ਸਰਕਾਰਾਂ ਸੁੱਟ ਵੀ ਦਿੰਦਾ ਵਾ, ਕਿਉਂਕਿ ਵੋਟ ਵੀ ਕੀਮਤੀ ਹੁੰਦਾ। ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਆਪਣੇ?
ਆ ਬਿਲਕੁਲ ਜੀ ਬਿਲਕੁਲ, ਮੈਂ ਤਾਂ ਹੱਥ ਜੋੜ ਕੇ ਇੱਕੋ ਬੇਨਤੀ ਕਰਨਾ ਚਾਹੁੰਦਾ ਕਿ ਮੈਂ ਤੁਹਾਡਾ ਆਪਣਾ ਬੇਟਾ ਵਾਂ। ਇਸ ਇਲਾਕੇ ਦੇ ਵਿੱਚ ਮੈਂ ਜੰਮਿਆ ਵਾਂ, ਇਸ ਇਲਾਕੇ ਦੇ ਵਿੱਚ ਪਲਿਆ ਵਾਂ ਔਰ ਇਸ ਵਾਰੀ ਮੈਨੂੰ ਇਸ ਵਾਰਡ ਦੇ ਵਿੱਚੋਂ ਨਿਵਾਜਿਆ ਗਿਆ ਟਿਕਟ ਦੇ ਕੇ ਆਮ ਆਦਮੀ ਪਾਰਟੀ ਵੱਲੋਂ, ਸਾਡੀ ਸਰਕਾਰ ਵੱਲੋਂ। ਇੱਕੋ ਹੀ ਗੱਲ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਕਿਸੇ ਹੋਰ ਨੂੰ ਵੋਟ ਪਾਓਗੇ ਤਾਂ ਉਹਨਾਂ ਦਾ ਬਹਾਨਾ ਬਣ ਜਾਣਾ ਕਿ ਭਾਈ ਉੱਪਰ ਤਾਂ ਸਰਕਾਰ ਕਾਂਗਰ ਕਾਂਗਰਸ ਦੀ ਨਹੀਂ ਹੈਗੀ, ਉੱਪਰ ਬੀਜੇਪੀ ਦੀ ਨਹੀਂ ਹੈਗੀ, ਉੱਪਰ ਅਕਾਲੀ ਦਲ ਦੀ ਨਹੀਂ ਹੈਗੀ। ਜੇਕਰ ਉੱਪਰ ਵੀ ਸਰਕਾਰ ਸਾਡੀ ਆ, ਜੇਕਰ ਸਰਕਾਰ ਦਾ ਐਮਸੀ ਚੁਣੋਗੇ ਤਾਂ ਤੁਹਾਡੇ ਕੰਮ ਮੇਰੇ ਖਿਆਲ ਨਾਲ ਕੋਈ ਵੀ ਨਹੀਂ, ਜਦੋਂ ਸਾਡਾ ਮੇਅਰ ਬਣ ਜਾਣਾ ਤੇ ਕੰਮ ਕੋਈ ਵੀ ਨਹੀਂ ਰੁਕਣਾ। ਸੋ ਇੱਕੋ ਗੱਲ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਵੱਧ ਚੜ੍ਹ ਕੇ, ਜਿੰਨੇ ਵੀ ਭਰਾ ਵਾ, ਇਹ ਵੱਧ ਚੜ੍ਹ ਕੇ ਵੋਟਾਂ ਪਵਾਉਣ ਔਰ ਪਵਾਉਣ ਵੀ। ਇਹ ਕੰਮ ਕਦੀ ਵੀ ਨਹੀਂ ਇਹਨਾਂ ਦਾ ਕੰਮ ਰੁਕੇਗਾ। ਔਰ ਸਭ ਤੋਂ ਵੱਡੀ ਗੱਲ, ਮੈਂ ਇੱਕ ਗੱਲ ਹੋਰ ਇਹਨਾਂ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ ਵਾਂ ਕਿ ਵੀਰੋ, ਕਿਸੇ ਵੀ ਦੇ ਲਾਲਚ 'ਚ ਨਾ ਆਇਓ, ਚਾਹੇ ਉਹ ਦਾਰੂ ਹੋਵੇ, ਚਾਹੇ ਉਹ ਪੈਸਾ ਹੋਵੇ। ਜੇਕਰ ਕੋਈ ਵੀ ਜੇਕਰ ਕਿਸੇ ਨੂੰ ਵੀ ਕੋਈ ਇਸ ਤਰ੍ਹਾਂ ਦੀ ਧਮਕੀ ਵਗੈਰਾ, ਕਿਸੇ ਤਰ੍ਹਾਂ ਦੀ ਵੀ ਥਰਡ ਵਗੈਰਾ ਕਾਲ ਵਗੈਰਾ ਇਹ ਕਰਾਉਂਦੇ ਨੇ ਤੇ ਪੁਲਿਸ ਸਾਡੇ ਨਾਲ, ਸਾਡਾ ਦਫ਼ਤਰ ਬਿਲਕੁਲ ਫਤਿਹ ਸਿੰਘ ਕਲੋਨੀ ਦੇ ਬਾਹਰ ਖੁੱਲ੍ਹ ਚੁੱਕਾ ਵਾ। ਰਿਹਾਇਸ਼ ਮੇਰੀ ਬਿਲਕੁਲ ਇਸੇ ਪਿੰਡ 'ਚ ਆ ਤੇ ਜੇਕਰ ਕਿਤੇ ਵੀ ਕੋਈ ਇਹਨਾਂ ਨੂੰ ਕਿੱਲਤ ਆਉਂਦੀ ਹੈ ਤੇ ਸਾਡੇ ਨਾਲ ਬਿਲਕੁਲ ਇਹ ਕਨੈਕਟ ਕਰ ਸਕਦੇ ਆ। ਕਿਸੇ ਤਰ੍ਹਾਂ ਦੀ ਵੀ ਇਹਨਾਂ ਨੂੰ ਪ੍ਰੋਬਲਮ ਨਹੀਂ ਹੈ। ਵੀਰ ਇਹਨਾਂ ਦਾ ਅੱਜ ਵੀ ਜਿੰਦ ਜਾਨ ਪਹਿਲਾਂ ਵੀ ਖੜਾ ਸੀ ਇਹਨਾਂ ਦੇ ਨਾਲ ਔਰ ਹਿੱਕ ਤਾਣ ਕੇ ਅੱਜ ਵੀ ਖੜਾ ਰਹੇਗਾ।
ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਸਨੀ ਸਹੋਤਾ ਨਾਲ ਗੱਲਬਾਤ ਕੀਤੀ। ਸਨੀ ਸਹੋਤਾ ਨੌਜਵਾਨ ਨੇਤਾ ਵਾ ਅਤੇ ਸਨੀ ਸਹੋਤੇ ਵਿੱਚ ਪੂਰਾ ਜਿਹੜਾ ਜੋਸ਼ ਵੀ ਆ। ਤੁਸੀਂ ਦੇਖਿਆ ਸਨੀ ਸਹੋਤੇ ਨੇ ਵਾਰਡ ਨੰਬਰ ਇਕਵੰਜਾ ਵਿੱਚ ਇਹਨਾਂ ਦੀ ਧਰਮ ਪਤਨੀ ਮੁਸਕਾਨ ਸਹੋਤਾ ਨੂੰ ਜਿਹੜਾ ਕਿ ਕੌਂਸਲ ਦੀ ਟਿਕਟ ਦਿੱਤੀ ਆ ਆਮ ਆਦਮੀ ਪਾਰਟੀ ਨੇ। ਅਤੇ ਸਨੀ ਸਹੋਤਾ ਨੇ ਕਹਿਣਾ ਵੀ ਆਮ ਆਦਮੀ ਪਾਰਟੀ ਸਰਕਾਰ ਦੀ ਜਿਹੜੀ ਆ ਝੋਲੀ ਵਿੱਚ ਜਿਹੜੀ ਆ ਸਿਰ ਜਿੱਤ ਕੇ ਪਾਈ ਜਾਊਗੀ ਅਤੇ ਇਲਾਕੇ ਦੇ ਜਿਹੜੇ ਕੰਮ ਨੇ, ਇਲਾਕੇ ਦੇ ਜਿਹੜੇ ਰਹਿੰਦੇ ਕੰਮ ਨੇ, ਵਿਕਾਸ ਦੇ ਕੰਮ ਜਿਹੜੇ ਨੇ, ਉਹ ਕੌਂਸਲ ਬਣਨ ਤੋਂ ਬਾਅਦ ਕੀਤੇ ਜਾਣਗੇ। ਅਤੇ ਲੋਕਾਂ ਨਾਲ ਵਾਅਦਾ ਕੀਤਾ ਵਾ ਵੀ ਇਹ ਤੁਹਾਡਾ ਬੇਟਾ ਵਾ, ਨਾ ਕਿ ਨੇਤਾ ਵਾ। ਹਰ ਟਾਈਮ ਤੁਸੀਂ ਸਾਨੂੰ ਸਨੀ ਸਹੋਤਾ ਨੂੰ ਮਿਲ ਸਕਦੇ ਹੋ, ਨਾ ਕਿ ਤੁਹਾਨੂੰ ਕਿਤੇ ਬਾਹਰ ਜਾਣ ਦੀ ਮੁਸ਼ਕਲ ਹੋਊਗੀ। ਇਹ ਸਨੀ ਸਹੋਤਾ ਨੌਜਵਾਨ ਨੇਤਾ ਵਾ ਅਤੇ ਜੁਝਾਰੂ ਨੇਤਾ ਵਾ। ਇਸ ਕਰਕੇ ਵੱਧ ਚੜ੍ਹ ਕੇ ਵੋਟਾਂ ਸਨੀ ਸਹੋਤਾ ਨੂੰ ਪਾਇਓ ਤਾਂ ਜੋ ਕਿ ਜਿਹੜੀ ਆ ਸਿਹਰਾ ਜਿਹੜਾ ਸੱਜ ਸਕੇ ਅਤੇ ਇਸ ਵਾਰ ਜਿਹੜਾ ਕੌਂਸਲ ਆ ਸਨੀ ਸਹੋਤਾ, ਉਹਨਾਂ ਦੀ ਧਰਮ ਪਤਨੀ ਮੁਸਕਾਨ ਸਹੋਤਾ ਬਣ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ ਅੰਮ੍ਰਿਤਸਰ ਤੋਂ।